ਹੁਣ ਕਿਹੜੇ ਨੂੰ ਕਰ ਰਹੇ ਹੋ? ਲਿਆਓ ਫਿਰ ਸਾਹਮਣੇ।
ਨਾ ਕਿਸੇ
ਅਸੀਂ ਆ ਵੀ
ਦੇਖ ਸਕਦੇ ਹੋ ਦੋਸਤੋ, ਜਿੱਥੇ ਗਊਸ਼ਾਲਾ 'ਚ ਸੇਵਾ ਕਰ ਰਹੇ ਨੇ, ਗਊਸ਼ਾਲਾ ਦੇ ਪ੍ਰਧਾਨ ਨੇ ਗੁਰਸੇਵਕ ਸਿੰਘ ਧਾਲੀਵਾਲ, ਤੇ ਉਹ ਆ ਮੈਂਬਰੀ ਛੇ ਨੰਬਰ ਵਾਰਡ ਚੋਂ ਆ। ਦੇਖ ਸਕਦੇ ਹੋ ਜੀ,
ਹਾਂ, ਚਾਹ ਚੜ ਜਾ।
ਸਾਰੀਆਂ ਸੰਗਤਾਂ ਖੜੀਆਂ ਨੇ। ਹਾਂ ਬਈ, ਓਕੇ।
ਸਹਿਮਤ ਹਾਂ ਜੀ, ਸਹਿਮਤ।
ਠੀਕ।
ਪੂਰੀ ਸਪੋਰਟ ਕਰਾਂਗੇ, ਜੱਜ ਕੇ ਸਪੋਰਟ ਕਰਾਂਗੇ।
ਠੀਕ ਹੈ। ਹਾਂਜੀ ਡਾਕਟਰ ਸਾਹਿਬ।
ਬਿਲਕੁਲ ਸਹਿਮਤ ਹਾਂ।
ਹਾਂਜੀ, ਸਹਿਮਤ ਹੋ ਜੀ? ਹਾਂਜੀ।
ਬੋਲੇ ਸੋਨਿਆ, ਬੋਲੇ ਸੋਨਿਆ।
ਲਖਵਿੰਦਰ ਸਿੰਘ ਲੱਖੀ ਨੂੰ ਪਰਸੋਂ ਐਲਾਨ ਕਰਾਇਆ, ਲੱਡੂ ਵੰਡੇ, ਗੇੜਾ ਦਵੇ ਆ। ਕੱਲ ਉਹਦੇ ਘਰੇ ਪ੍ਰੈਸ਼ਰ ਪਾਉਣ ਵਾਸਤੇ ਜੱਗੇ ਹੋਰੀ ਬਿਠਾਉਣ ਵਾਸਤੇ ਗਏ ਵੀ ਤੂੰ ਬੈਠ।
ਜੱਗੇ ਹੋਰੇ ਉਹਨੂੰ ਕਿਉਂ ਬਿਠਾਉਣ ਵਾਗੇ?
ਸਾਰੇ ਵਿਹੜਿਆਂ ਦੇ ਬੰਦੇ ਨਹੀਂ ਬੁਲਾਏ ਇਹਨਾਂ ਨੇ।
ਠੀਕ ਹੈ।
ਆਪੇ ਬੰਦਾ ਖੜਾ ਕਰਤਾ, ਆਪੇ ਬਿਠਾਉਣ ਚ ਬਾਗੇ। ਜੇ ਪੁੱਛਿਆ, ਅਸੀਂ ਕਹਿੰਦੇ ਗਏ ਨਹੀਂ। ਉਹਦੀ ਗਰੀਬ ਬੰਦੇ ਦੀ ਬਲੀ ਕਿਉਂ ਲੈਂਦੇ ਹੋ? ਜੇ ਖੜਾ ਕਰਿਆ, ਉਹਦੇ ਪੈਸੇ ਲਾਓ।
ਹਾਂਜੀ।
ਮੈਂ ਕੈਂਡੀਡੇਟ ਸੀ ਯਾਰ, ਮੈਂ ਚੱਕ ਕੇ ਇਹਨਾਂ ਨੇ ਉੱਥੇ ਠੋਕਿਆ ਦਸ ਨੰਬਰ 'ਚ।
ਕਰਨ ਦੀ ਕੀ ਲੋੜ ਹੈ? ਲੋਕਾਂ ਤੋਂ ਵੋਟਾਂ ਮੰਗੋ ਆਪਾਂ ਨਾ।
ਬਿਲਕੁਲ।
ਜੇ ਮੈਂ ਕੰਮ ਕਰਿਆ ਹੋਊਗਾ, ਲੋਕ ਆਪਾਂ ਨੂੰ ਵੋਟਾਂ ਦੇਣਗੇ। ਮੈਨੂੰ ਕਹਿੰਦੇ ਵੀ ਤੂੰ ਸਾਡੇ ਵਾਰਡ 'ਚ ਦਖਲਅੰਦਾਜ਼ੀ ਨਾ ਦੇ, ਤੂੰ ਆ ਨਹੀਂ ਸਕਦਾ ਉਰੇ।
ਨਾ ਤੂੰ
ਕਹਿੰਦਾ ਜੱਗੇ ਨੂੰ ਅਸੀਂ ਆਖਿਆ, ਭਾਈ ਜੱਗਾ ਤੂੰ ਹੋ ਜਾ। ਕਹਿੰਦਾ ਵੀ ਮੇਰੇ ਤਾਂ ਸਾਰਾ ਵਿਹੜਾ ਉਲਟਾ। ਅਸਾਂ ਤਾਂ ਇਹਨਾਂ ਨੂੰ ਕੋਈ ਸਰਪੰਚੀ ਵਾਸਤੇ ਕੈਂਡੀਡੇਟ ਮਿਲਿਆ। ਕੱਲ ਹਣੀ ਸਰਦਾਰ ਦੇ ਕੁੱਕੀ ਮੂਹਰੇ ਮਿੰਟਾਂ ਤਰਲੇ ਕਰਦੇ ਤੇ ਜਿਹੜੇ ਗੁਲਜ਼ਾਰੀ ਦੀਆਂ ਚੀਮੇ ਦੀਆਂ ਵੋਟਾਂ ਵਕਤ ਕਹਿੰਦੇ ਤੇ ਵੀ ਹਣੀ ਤੇ ਤਾਂ ਵੋਟ ਨਹੀਂ ਚੜ੍ਹਦੀ, ਹੁਣ ਅੱਜ ਕਿਉਂ ਜਾਂਦੇ ਨੇ?
ਠੀਕ ਹੈ। ਅੱਜ ਫੇਰ ਇਕੱਠ ਕਰਕੇ ਹਾਂ ਡਾਕਟਰ?
ਹਾਂ, ਠੀਕ ਹੈ।
ਠੀਕ ਹੈ। ਅੱਛਾ, ਤਿਆਰੀ ਹੈ ਫਿਰ? ਹੋਰ ਚੱਠਾ ਸਾਹਿਬ?
ਖੜਾ ਕਰਤਾ, ਚੱਲੋ ਭਾਈ, ਬਿਠਾਉਂਦੇ ਕਿਉਂ ਨੇ ਇਹਨੂੰ?
ਖੜਾ ਕਰਤਾ।
ਮਦਦ ਕਰਨਾ। ਚੋਣ ਹੁੰਦੀ ਆ, ਚੋਣ ਤੇ ਪੈਸੇ ਵੀ ਲਾਵਾਂਗੇ, ਕਹੋ ਕਹਿਣਾ ਹੈ।
ਦੱਸੋ ਆਪਣੇ ਚੋਂ ਕਿਹੜਾ ਸੀ? ਉਹਨੇ ਚੱਕ ਕੇ ਇਕੱਲੇ ਨੇ ਮੂੰਹ ਚੱਕ ਕੇ ਕਹਿਤਾ ਵੀ ਮੈਂ ਕੁੜੀਆਂ ਤੋਂ ਸਾਰੇ ਮੇਰੇ ਨਾਲ ਨੇ। ਦੱਸੋ ਕਿਹੜਾ ਸੀ ਇਹਦੇ ਨਾਲ ਆਪਣੇ?
ਕੌਣ ਕਹਿੰਦਾ?
ਕਿਹੜਾ ਬੁਲਾਇਆ ਉਹਨਾਂ ਨੇ?
ਕਹੀ ਨਹੀਂ ਹੈਗਾ ਕਿਸੇ ਨੂੰ, ਕਿਹਾ ਨਹੀਂ।
ਬੱਚਾ ਨਹੀਂ, ਬੱਚਾ।
ਉਹ ਤਾਂ ਆਪਦੇ
ਮੈਂ ਕਹਿੰਦਾ ਤੁਸੀਂ ਵੀ ਨਹੀਂ ਤੇ ਪ੍ਰਧਾਨ ਸਾਹਿਬ ਹੈਗੇ ਸੀ ਪਰਸੋਂ? ਹੂੰ, ਤੁਸੀਂ ਵੀ ਨਹੀਂ ਤੇ ਮੈਂ ਕਹਿੰਦਾ।
ਮੈਂ ਹੈਗਾ ਸੀ ਭਾਈ।
ਅੱਛਾ, ਹੈਗਾ ਸੀ।
ਮੈਂ ਹੈਗਾ ਸੀ।
ਹਾਂ।
ਮੈਂ ਇਹ ਗੱਲ ਕਹੀ ਸੀ, ਮੈਂ ਇਹ ਇਕੱਠ ਨੂੰ ਭਾਈ ਅ- ਅੱਜ ਟਾਲ ਦੋ। ਸਾਰੇ ਬੰਦਿਆਂ ਨੇ ਨਾਂ ਲਈ ਤੇ ਵੀ ਆਹ ਫਲਾਣੇ ਵੀ ਫਲਾਣੇ ਫਲਾਣੇ ਬੰਦੇ ਇਧਰੋਂ ਹੈ ਨਹੀਂ।
ਕਿਹਾ ਸੀ ਤੁਸੀਂ ਨੇ? ਠੀਕ ਹੈ।
ਸਾਡਾ ਨਹੀਂ ਕੋਈ। ਮੈਨੂੰ ਕਹਿੰਦੇ ਵੀ ਤੂੰ ਸਹਿਮਤ ਹੈ, ਤੁਹਾਡੇ ਰਾਜਪਾਲ ਹੋਰੀ ਨਹੀਂ ਆਏ? ਮੈਂ ਕਿਹਾ ਭਾਈ ਉਹ ਤਾਂ ਆਉਂਦੇ ਨਹੀਂ ਇਕੱਠ 'ਚ। ਇਹ ਸਤਿਗੁਰ ਹੋਰੀ ਮੈਂ ਕਿਹਾ ਆਏ ਨਹੀਂ ਭਾਈ, ਸਾਰਿਆਂ ਨੂੰ ਬੁਲਾਓ ਕਹਿ ਕੇ।
ਠੀਕ ਹੈ।
ਇੱਧਰ ਇਹ ਬਰਾਈਆਂ ਦੇ ਸਾਰੇ ਘਰਾਂ ਨੂੰ ਬੁਲਾਓ। ਉਹ ਕਹਿੰਦੇ, ਮੈਂ ਕਿਹਾ ਕਿਹਨੂੰ ਇਕੱਠ ਨੂੰ ਟਾਲ ਦੋ, ਹੋ ਸਕਦਾ ਕਿਸੇ ਦੇ ਸਰਬਸੰਮਤੀ ਹੋ ਜੇ।
ਠੀਕ ਹੈ।
ਉਹਨਾਂ ਨੇ ਭਾਈ ਚੱਕ ਕੇ ਲਾਲਾ ਲਾਲਾ ਕਰਕੇ ਬੰਦਾ
ਨਹੀਂ, ਦਸ ਵਿੱਚ ਜੋ ਮੇਰੇ ਚਾਚੇ ਤੋਂ ਜੋ ਜਿਹੜੇ ਨੇ ਦਾਹਾਂ ਨੇ ਸਤਿਗੁਰ ਕੇ।
ਠੀਕ ਹੈ।
ਉਹਨਾਂ ਚੋਂ ਨਹੀਂ ਹੈਗਾ ਜੀ ਕੋਈ।
ਫਿਰ ਜਦੋਂ ਮੈਨੂੰ ਪੁੱਛਿਆ, ਕਹਿੰਦੇ ਵੀ ਤੁਸੀਂ ਕਿਵੇਂ ਕਰੋਗੇ? ਮੈਂ ਕਿਹਾ ਅਸੀਂ ਤਾਂ ਵੀ ਆਪਦੇ ਲਾਣੇ ਨਾਲ ਚੱਲਾਂਗੇ।
ਠੀਕ ਹੈ। ਅੱਜ ਦੁਬਾਰੇ ਇਕੱਠ ਰੱਖਿਆ।
ਫਿਰ ਤਾਂ ਇਨਸਾਫ ਨਹੀਂ ਮਿਲਿਆ ਵੀ ਜਿਹੜੇ ਕਹਿੰਦੇ ਸੀ ਸਾਰਿਆਂ ਨੂੰ।
ਅੱਛਾ।
ਹਾਂ ਵੀ ਜੇ
ਜਦੋਂ ਵੋਟਰ ਸੂਚੀਆਂ ਜਦੋਂ ਵੋਟਰ ਸੂਚੀਆਂ ਅਸੀਂ ਚੈੱਕ ਕਰੀਆਂ, ਇੱਕ ਗਲੀ ਚੋਂ ਇੱਕ ਘਰ ਛੱਡਤਾ, ਚਾਰ ਘਰ ਪੱਟ ਤੇ, ਸਾਰਾ ਵਿਹੜਾ ਇਹਨਾਂ ਨੇ ਖੰਡਿਆਤਾ। ਇਹ ਤਾਂ ਨਹੀਂ ਹੈਗਾ ਵੀ ਸਰਪੰਚੀਆਂ ਆ ਗਈਆਂ ਵੀ ਖੰਡਿਆਤੀਆਂ।
ਵੋਟਾਂ ਉਹਨਾਂ ਪਰਾਂ ਹੋ ਗਈਆਂ।
ਕਿਤੇ ਦੀ ਕਿਤੇ।
ਅੱਛਾ।
ਦਸ ਨੰਬਰ ਵਾਰਡ 'ਚ ਠੋਕਿਆ ਜੀ ਮੈਂ।
ਕੱਲ ਲਖਵਿੰਦਰ ਸਿੰਘ ਲੱਖੀ ਨੂੰ ਪਰਸੋਂ ਐਲਾਨ ਕਰਾਇਆ, ਲੱਡੂ ਵੰਡੇ, ਗੇੜਾ ਦਵੇ ਆ। ਕੱਲ ਉਹਦੇ ਘਰੇ ਪ੍ਰੈਸ਼ਰ ਪਾਉਣ ਵਾਸਤੇ ਜੱਗੇ ਹੋਰੀ ਬਿਠਾਉਣ ਵਾਸਤੇ ਗਏ ਵੀ ਤੂੰ ਬੈਠ।
ਜੱਗੇ ਹੋਰੀ?
ਜੱਗੇ ਹੋਰੀ।
ਕਿਉਂ?
ਜੱਗਾ ਮੀਤਾ ਕਿਸਾਨ ਯੂਨੀਅਨ ਵਾਲਾ ਮੈਂਬਰ, ਉਹ ਆਪਣਾ ਮੀਤਾ ਜਿਹੜਾ ਕਿਸਾਨ
ਉਹਨੂੰ ਕਿਉਂ ਬਿਠਾਉਣ ਵਾਗੇ?
ਕਹਿੰਦੇ ਬੈਠੋ ਜੀ।
ਇੱਕ ਮਿੰਟ।
ਬੈਠੋ ਜੀ।
ਇੱਕ ਮਿੰਟ, ਕਿਉਂ ਬਿਠਾਉਣ ਬਾਗੇ?
ਵੀ ਬੈਠੋ ਜੀ, ਅਸੀਂ ਬਈ ਬੰਦਾ ਕਰਦੇ ਆ ਆਪਦਾ ਵੀ ਕਹਣਾ ਬਾੜ ਤੇ ਕਣ ਸਰਬਸੰਮਤੀ ਹੋ ਰਹੀ ਆ ਆਪਦੀ ਆ, ਕੋਈ ਸਾਰੇ ਵਿਹੜਿਆਂ ਦੇ ਬੰਦੇ ਨਹੀਂ ਬੁਲਾਏ ਇਹਨਾਂ ਨੇ।
ਠੀਕ ਹੈ।
ਆਪੇ ਬੰਦਾ ਖੜਾ ਕਰਤਾ, ਆਪੇ ਬਿਠਾਉਣ ਚ ਬਾਗੇ। ਜੇ ਪੁੱਛਿਆ ਅਸੀਂ ਕਹਿੰਦੇ ਗਏ ਨਹੀਂ। ਉਹਦੀ ਗਰੀਬ ਬੰਦੇ ਦੀ ਬਲੀ ਕਿਉਂ ਲੈਂਦੇ ਹੋ? ਜੇ ਖੜਾ ਕਰਿਆ ਉਹਦੇ ਪੈਸੇ ਲਾਓ, ਜੇ ਚੋਣ ਹੁੰਦੀ ਆ ਪੈਸੇ ਲਾਓ।
ਪੈਸੇ ਲਾਓ। ਬਿਲਕੁਲ।
ਜੱਗੇ ਦਾ ਪਿਛਲੀ ਵਾਰੀ ਜੱਗੇ ਦਾ ਪਿਛਲੀ ਵਾਰੀ ਡੱਬੇ ਵੰਡੇ, ਜੱਗੇ ਨੇ ਦਸ ਡੱਬੇ ਚੌਦਾਂ ਸੌ ਰੁਪਈਆ ਲੱਗਿਆ, ਅਸੀਂ ਪੈਸੇ ਲਾਏ। ਜੱਗਾ ਕਹੇ ਬਾਂਹ ਕੱਢ ਕੇ ਬਾਬਾ ਭਾਈ ਸਾਹਿਬ ਤੇ ਨੇਮ ਕਰਕੇ ਮੇਰਾ ਪੰਦਰਾਂ ਸੌ ਲੱਗਿਆ ਹੋਵੇ। ਅਸੀਂ ਪੈਸੇ ਲਾਏ, ਜੱਗਾ ਪੈਸੇ ਲਾਵੇ। ਜੱਗਾ ਜੇ ਚੋਣ ਲੜਦਾ, ਜੱਗੇ ਜੱਗੇ ਦੇ ਮੁਕਾਬਲੇ ਮੈਂ ਖੜਾ।
ਠੀਕ ਹੈ।
ਭਾਵੇਂ ਦਸ ਲੱਖ ਰੁਪਈਆ ਲੱਗੇ, ਜੱਗਾ ਚੋਣ ਲੜੇ, ਮੈਦਾਨ ਚ ਆਵੇ ਉਰੇ।
ਠੀਕ ਹੈ।
ਦਸ ਨੰਬਰ 'ਚ ਠੋਕੇ ਜੀ।
ਹਾਂਜੀ।
ਦਸ ਨੰਬਰ 'ਚ।
ਛੇ ਨੰਬਰ ਚੋਂ ਦਸ ਚ।
ਦਸ 'ਚ ਠੋਕੇ ਜੀ। ਮੈਂ ਕੈਂਡੀਡੇਟ ਸੀ ਯਾਰ, ਮੈਂ ਚੱਕ ਕੇ ਇਹਨਾਂ ਨੇ ਉੱਥੇ ਠੋਕਿਆ ਦਸ ਨੰਬਰ 'ਚ।
ਬਿਲਕੁਲ।
ਸਰਕਾਰ ਇਹ ਐਂਟੀ ਕੈਂਡੀਡੇਟ ਸੀ ਸਾਡਾ।
ਹਾਂਜੀ।
ਇਹ ਜਾਣ ਕੇ ਕੱਢਿਆ ਗਿਆ।
ਠੀਕ ਹੈ ਜੀ।
ਇਹ ਕੈਂਡੀਡੇਟ ਸੀਗਾ।
ਕੈਂਡੀਡੇਟ ਸੀ।
ਕਰਕੇ ਉਧਰੋਂ ਫੇਰੀ ਭੇਜਿਆ ਗਿਆ ਹੈਗਾ।
ਜੇ ਕੰਮ ਕਰੇ ਨੇ ਪੰਚਾਇਤ ਨੇ, ਫਿਰ ਡਰਨ ਦੀ ਕੀ ਲੋੜ ਹੈ? ਲੋਕਾਂ ਤੋਂ ਵੋਟਾਂ ਮੰਗੋ ਆਪਾਂ ਨਾ।
ਬਿਲਕੁਲ।
ਜੇ ਮੈਂ ਕੰਮ ਕਰਿਆ ਹੋਊਗਾ, ਲੋਕ ਆਪਾਂ ਨੂੰ ਵੋਟਾਂ ਦੇਣਗੇ।
ਲੋਕਾਂ ਨੇ ਤਾਂ ਦਿਖਾਤਾ ਉਹਨਾਂ ਨੂੰ ਸਾਰਾ ਕੁਝ।
ਚਲੋ ਨਹੀਂ ਪ੍ਰਧਾਨ ਜੀ, ਆਪਾਂ ਇੱਕ ਗੱਲ ਕਰਦੇ ਵੀ ਜੇ ਕੋਈ ਕੰਮ ਕਰਿਆ ਮੈਂ ਵਾਰਡ ਦੇ ਵਿੱਚ, ਮੈਂ ਵੋਟ ਤੋੜ ਕੇ ਮਰੋੜ ਕੇ ਨਹੀਂ ਵੋਟ ਪੈ ਸਕਦੀ ਹੈਂ।
ਨਾ ਆਹ ਗੱਲ ਦੇਖ ਬਾਈ ਦੱਸ ਰਿਹਾ ਹੈ ਇੱਧਰ, ਉਹ ਕਹਿੰਦਾ ਵੀ ਬਿਠਾਉਣ ਵੀ ਬਾਗੇ, ਆਪੇ ਖੜਾ ਕਰਕੇ ਆਪੇ ਬਿਠਾਉਣਾ। ਇਹ ਗੱਲ ਨਵੀਂ ਆਈ ਹੈ, ਲੱਡੂ ਵੰਡਾ ਤੇ ਉਹ ਤੋਂ ਮੁੰਡੇ ਤੋਂ।
ਮੈਨੂੰ ਗੁਲਜ਼ਾਰ ਜੀ, ਮੈਨੂੰ ਕਹਿੰਦੇ ਵੀ ਤੂੰ ਸਾਡੇ ਵਾਰਡ 'ਚ ਦਾਖਲਾ ਜੀ ਲੈਂਦੇ, ਤੂੰ ਆ ਨਹੀਂ ਸਕਦਾ ਉਰੇ।
ਨਾ ਤੁਸੀਂ ਸਾਰੇ ਪਿੰਡ 'ਚ ਦਾਖਲ ਕਿਤੇ ਵੀ ਕਰ ਸਕਦੇ ਹੋ, ਇਹ ਥੋੜਾ ਹੁੰਦਾ ਹੈ। ਨੰਬਰਦਾਰ ਹੋ ਇਹ।
ਹਨੀ ਸਰਦਾਰ ਦੇ ਘਰੇ ਬੰਦੇ ਨੇ ਕਿਹਾ, ਕਹਿੰਦਾ ਵੀ ਨੰਬਰਦਾਰ ਉਸੇ ਦਾਖਲਾ ਜੀ ਦਿੰਦਾ। ਬਾਬੇ ਸਰਪੰਚ ਨੇ ਕਿਹਾ ਕੀ ਗੱਲ, ਮੇ- ਰਾਜਪਾਲ ਕਾ ਮੇਰਾ ਪਰਿਵਾਰ ਹੈ, ਮੇਰੀ ਰਾਏ ਲੈਣਗੇ ਮੇਰੇ ਨਾਲ ਇਹ।
ਮੈਂਬਰ ਮੈਂਬਰ ਸਰਪੰਚ ਪੰਜ ਸਾਲਾਂ ਬਾਅਦ ਬਦਲ ਜਾਂਦਾ ਹੈ।
ਠੀਕ ਹੈ।
ਨੰਬਰਦਾਰ ਸਦਾ ਦੀ ਸਰਪੰਚ ਦਾ।
ਸ਼ਾਮ ਨੂੰ ਅਸੀਂ ਜੱਗੇ ਨੂੰ ਕਿਹਾ, ਜੱਗੇ ਨੂੰ ਕਿਹਾ ਭਾਈ ਬੰਦਾ ਜੱਗ ਆਹ ਜੱਗਾ ਕਹਿੰਦਾ ਜੱਗੀ ਨੂੰ ਖੜਾ ਕਰਦੇ ਆ। ਜੱਗੀ ਤੇ ਕਿਹਾ ਵੀ ਜੋ ਤੁਸੀਂ ਪਹਿਲਾਂ ਜੱਗੀ ਦੀ ਬਲੀ ਲੈ ਲਈ ਵੀ ਜੱਗੀ ਨੂੰ ਪੈਸਿਆਂ ਨਾਲ ਖੜਾ ਕਰਦੇ ਹੋ। ਕਹਿੰਦਾ ਜੱਗੇ ਨੂੰ ਅਸੀਂ ਆਖਿਆ ਭਾਈ ਜੱਗਾ ਤੂੰ ਹੋ ਜਾ। ਕਹਿੰਦਾ ਵੀ ਮੇਰੇ ਤਾਂ ਸਾਰਾ ਵਿਹੜਾ ਉਲਟਾ। ਅਸੀਂ ਆਖਿਆ ਵੀ ਤੇਰੇ ਖਿਲਾਫ ਦਸ ਘਰ ਹੋਣੇ, ਵੀ ਕੋਈ ਮੈਂਬਰ ਤੀ ਤੈਂ ਕੋਈ ਚੰਗੇ ਕੰਮ ਕਰੇ ਹੋਣੇ, ਜਿਹਦੇ ਕੰਮ ਕਰਾਏ ਹੋਣੇ, ਤੇਰੇ ਤੇਰੇ ਨਾਲ ਵੀਹ ਬੰਦੇ ਤਾਂ ਜੁੜੇ ਹੋਣੇ, ਵੀਹ ਬੰਦੇ ਜੁੜੇ ਹੋਣੇ। ਇਹਨਾਂ ਨੇ ਪਿੰਡ 'ਚ ਇੰਨਾ ਗੰਦ ਪਾਇਆ, ਨਾ ਤਾਂ ਇਹਨਾਂ ਨੂੰ ਕੋਈ ਸਰਪੰਚੀ ਵਾਸਤੇ ਕੈਂਡੀਡੇਟ ਮਿਲਿਆ। ਕੱਲ ਹਣੀ ਸਰਦਾਰ ਦੇ ਕੁੱਕੀ ਮੂਹਰੇ ਮਿੰਨਤਾਂ ਤਰਲੇ ਕਰਦੇ ਤੇ ਜਿਹੜੇ ਗੁਲਜ਼ਾਰੀ ਦੀਆਂ ਚੀਮੇ ਦੀਆਂ ਵੋਟਾਂ ਵਕਤ ਕਹਿੰਦੇ ਤੇ ਵੀ ਹਣੀ ਤੇ ਤਾਂ ਵੋਟ ਨਹੀਂ ਚੜ੍ਹਦੀ, ਹੁਣ ਅੱਜ ਕਿਉਂ ਜਾਂਦੇ ਨੇ? ਉਦੋਂ ਤਾਂ ਕਹਿੰਦੇ ਵੀ ਹਣੀ ਦੇ ਖੁਰਦ ਵੀ ਭਾਵੇਂ ਗਿੱਦੜ ਮਾਰ ਮੰਗਤਾ ਖੜਾ ਕਰ ਦਈਏ ਵੀ ਉਹ ਹਾਂ।
ਉਹ ਵੀ ਕਹਿਣਾ ਜਿੱਤਿਆ ਦਾਂਗੇ, ਪਰ ਹਣੀ ਦੇ ਮਗਰ ਤੁਸੀਂ ਕਿਉਂ ਲੱਗਦੇ ਹੋ? ਬੰਦਾ ਨਹੀਂ ਮਿਲਿਆ, ਇਹਨਾਂ ਦਾ ਸਫਾਇਆ ਹੋਊਗਾ ਸਾਰੇ ਵਾਰਡ ਚੋਂ, ਸਾਰੇ ਪਿੰਡ ਚੋਂ ਸਫਾਇਆ ਹੋ ਰਿਹਾ ਇਹਨਾਂ ਦਾ। ਕਦੋਂ ਵੀ ਸਾਰੇ ਪਿੰਡ ਚੋਂ ਇਹਨਾਂ ਦਾ ਨਾ ਕੋਈ ਮੈਂਬਰ ਬਣ ਰਿਹਾ, ਨਾ ਕੋਈ ਸਰਪੰਚ ਬਣ ਰਿਹਾ।
ਅੱਜ ਫਿਰ ਵਾਰਡ ਨੰਬਰ ਛੇ ਚੋਂ ਬੰਦਾ ਕੈਂਡੀਡੇਟ ਖੜਾ ਕਰ ਰਹੇ ਹੋ?
ਹਾਂਜੀ।
ਕਿਹੜਾ ਕੰਡਾ ਲਿਆਓ ਸਾਹਮਣੇ, ਫਿਰ ਕਰੋ ਐਲਾਨ।
ਅਸੀਂ ਤਾਂ ਸਾਹਮਣੇ ਇਹ ਕਹਿੰਦੇ ਵੀ ਜੱਗਾ ਆਵੇ ਮੈਦਾਨ 'ਚ।
ਠੀਕ ਹੈ।
ਜੱਗੇ ਨੇ ਜੇ ਕੰਮ ਕਰੇ ਨੇ ਪਿੰਡ 'ਚ, ਮੈਦਾਨ 'ਚ ਆਵੇ।
ਠੀਕ।
ਅਸੀਂ ਆ ਵੀ
ਬਿਲਕੁਲ ਜੀ।
ਅਸੀਂ ਸਾਰੇ ਬੰਦੇ ਜਿਹੜੇ ਆਪਣੇ ਪਰਿਵਾਰ ਦੇ ਸਾਰੇ ਅਸੀਂ
ਅੱਛਾ ਜੀ। ਦੇਖ ਸਕਦੇ ਹੋ ਦੋਸਤੋ, ਜਿੱਥੇ ਗਊਸ਼ਾਲਾ 'ਚ ਸੇਵਾ ਕਰ ਰਹੇ ਨੇ, ਗਊਸ਼ਾਲਾ ਦੇ ਪ੍ਰਧਾਨ ਨੇ ਗੁਰਸੇਵਕ ਸਿੰਘ ਧਾਲੀਵਾਲ, ਤੇ ਉਹ ਆ ਮੈਂਬਰੀ ਛੇ ਨੰਬਰ ਵਾਰਡ ਚੋਂ ਆ। ਦੇਖ ਸਕਦੇ ਹੋ ਜੀ,
ਹਾਂ, ਚਾਹ ਚੜ ਜਾ।
ਸਾਰੀਆਂ ਸੰਗਤਾਂ ਖੜੀਆਂ ਨੇ। ਹਾਂ ਬਈ, ਓਕੇ।
ਸਹਿਮਤ ਹਾਂ ਜੀ, ਸਹਿਮਤ।
ਠੀਕ।
ਪੂਰੀ ਸਪੋਰਟ ਕਰਾਂਗੇ, ਜੱਜ ਕੇ ਸਪੋਰਟ ਕਰਾਂਗੇ।
ਠੀਕ ਹੈ। ਹਾਂਜੀ ਡਾਕਟਰ ਸਾਹਿਬ।
ਬਿਲਕੁਲ ਸਹਿਮਤ ਹਾਂ।
ਹਾਂਜੀ, ਸਹਿਮਤ ਹੋ ਜੀ? ਹਾਂਜੀ।
ਬੋਲੇ ਸੋਨਿਆ, ਬੋਲੇ ਸੋਨਿਆ।
ਤਾਂ ਤਨੋਂ ਵੀ ਧਨੋਂ ਵੀ ਮਨੋਂ ਵੀ ਸਾਰੀ ਕਰਾਂਗੇ, ਹਰ ਹਰ ਪੱਖ ਤੋਂ ਮਦਦ ਕਰਾਂਗੇ।
ਹਰ ਇੱਕ
ਇਹ ਨਹੀਂ ਹੈਗਾ ਵੀ ਇਕੱਲੇ ਨੂੰ ਕਰਕੇ ਛੱਡ ਦਾਂਗੇ, ਹਰ ਪੱਖ ਤੋਂ ਦੀ ਮਦਦ ਕਰਾਂਗੇ।
ਜੇਕਰ ਮੁਕਾਬਲਾ ਸਖਤ ਹੋ ਗਿਆ, ਫਿਰ ਕੰਮ ਛੱਡ ਦੋਗੇ?
ਹਾਂਜੀ, ਨਹੀਂ ਛੱਡਦੇ।
ਅੱਛਾ, ਠੀਕ ਹੈ ਨਾ ਵੀ ਕੰਮ ਛੱਡ ਕੇ ਨਾਲ ਚੱਲੋਗੇ?
ਛੱਡਣ ਵਾਲੀ ਤਾਂ ਗੱਲ ਹੀ ਨਹੀਂ। ਨਾ, ਹੁਣ ਵੀ ਆ।
ਠੀਕ ਹੈ।
ਹੁਣ ਤਾਂ ਹੁਣ ਤਾਂ ਪੰਜ ਤਰੀਕ ਪੰਦਰਾਂ ਤੱਕ ਨਾਲ
ਸੇਵਕ ਦੀ ਵੋਟ ਵੀ
ਅਸੀਂ ਆਪਦੀ ਉਰੇ ਮੋਨੋਪੋਲੀ ਕਰੀਏ ਆ ਕੇ, ਗੁੰਡਾਗਰਦੀ ਜਿਵੇਂ ਕਰਦੇ ਨੇ।
ਹਾਂ। ਠੀਕ ਹੈ।
ਇਹ ਰਾਜਨੀਤੀ 'ਚ ਗੁੰਡਾਗਰਦੀ ਕਰੀ ਇਹਨਾਂ ਨੇ।
ਠੀਕ ਹੈ। ਹਾਂਜੀ, ਫਿਰ ਕੀ ਲੈ ਕੇ ਚੱਲੇ ਹੋਏ ਹੋ ਅੱਗੇ?
ਕੁਝ ਨਹੀਂ ਜੀ, ਬਸ ਤੁਹਾਨੂੰ ਪਤਾ ਹੀ ਆ, ਪਹਿਲਾਂ ਹੁਣ ਗਊਸ਼ਾਲਾ 'ਚ ਸੇਵਾ ਕਰਦੇ ਆਪਾਂ, ਉੱਥੇ ਸੁਧਾਰ ਲਿਆਂਦਾ ਹੈਗਾ।
ਠੀਕ ਹੈ।
ਆਪਣੀ ਤਾਂ ਇਹ ਸੋਚ ਆ ਵੀ ਅਸੀਂ ਵਿਹੜੇ ਦੇ ਵਿੱਚ ਵੀ ਹੋਰ ਸੁਧਾਰ ਲੈ ਕੇ ਆਈਏ, ਸਫਾਈ ਪੱਖੋਂ ਹੋਰ।
ਠੀਕ ਹੈ, ਬਿਲਕੁਲ ਜੀ। ਛੇ ਨੰਬਰ ਵਾਰਡ 'ਚ ਗੁਰਸੇਵਕ ਸਿੰਘ ਧਾਲੀਵਾਲ ਕੈਂਡੀਡੇਟ ਜਿਹੜਾ ਐਲਾਨ ਕਰਤਾ।
ਨੰਬਰ ਵਾਰਡ ਤੇ ਜੀ ਅਸੀਂ ਸਾਰੇ ਜਿਹੜੀਆਂ ਵੋਟਾਂ ਵੀ ਸਾਨੂੰ ਪੈਣਗੀਆਂ ਉਹ ਤਾਂ ਰੱਖ ਲੀਆਂ, ਦੂਜਿਆਂ ਨੇ ਕੱਢਤੀਆਂ, ਜਿੰਨਾ ਮਰਜ਼ੀ ਉਹ ਲਾ ਲੈਣ, ਛੇ ਨੰਬਰ ਵਾਰਡ 'ਚ ਹੀ ਰਹਾਂਗੇ ਆਪਾਂ, ਵਿਹੜਾ ਹੈਗਾ ਆਪਣਾ, ਇਹ ਕੱਢ ਨਹੀਂ ਸਕਦੇ।
ਹਾਂ। ਹਾਂ, ਨਾ ਚਲੋ ਉਹ ਤਾਂ ਹੈਗਾ। ਤੁਹਾਡੀ ਵੋਟ ਕਿੰਨੇ ਨੰਬਰ 'ਚ ਬਾਕੀ?
ਦਸ ਨੰਬਰ 'ਚ ਪਾਤੀ।
ਪਹਿਲਾਂ ਛੇ 'ਚ ਤੀ, ਤੁਹਾਡੀ ਕਾਹ 'ਚ ਤੀ ਪਹਿਲਾਂ?
ਪਹਿਲਾਂ ਛੇ 'ਚ।
ਮੇਰੀਆਂ ਵੋਟਾਂ ਛੇ ਨੰਬਰ ਵਾਰਡ 'ਚ ਤੀਆਂ, ਅਸੀਂ ਗਲੀ ਦੇ ਵਿਚਾਲੇ ਛੇ ਨੰਬਰ ਮੇਰੀ ਇਕੱਲੇ ਜਣੇ ਦੀ ਵੋਟ ਇਹਨਾਂ ਨੇ ਚੱਕ ਕੇ ਮਾਰੀ, ਛੇ ਸੌ ਇੱਕ ਨੰਬਰ ਤੇ ਵੋਟ ਮਾਰੀ ਮੇਰੀ।
ਆ ਵਿਚਾਲੇ ਤੁਹਾਡਾ, ਬਿਲਕੁਲ ਵਿਚਾਲੇ ਹੋ। ਕਾਹ ਨੰਬਰ ਤੇ ਬਾਕੀ ਹੁਣ?
ਛੇ ਸੌ
ਕਾਹ ਨੰਬਰ 'ਚ ਵਾਰਡ 'ਚ ਹੁਣ? ਅੱਛਾ, ਠੀਕ ਹੈ। ਤੁਸੀਂ ਤੁਸੀਂ ਕਾਹ ਨੰਬਰ ਵਾਰਡ 'ਚ ਸੀ ਪਹਿਲਾਂ ਜੀ?
ਮੈਂ ਛੇ ਚ ਦੀ ਇਹਨਾਂ ਨਾਲ ਦੀ।
ਹੁਣ ਕਾਹ ਚੋਂ?
ਹੁਣ ਦਸ ਜੀ।
ਦਸ 'ਚ।